ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ। ਅੱਜ ਦੀ ਵਿਜ਼ਿਟ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਲੱਗਦਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਸੱਜਣੋ ਤਰਨਤਾਰਨ ਸਾਹਿਬ। ਬਾਈ ਸ਼ਮਸ਼ੇਰ ਦੇ ਕੋਲ ਪਹੁੰਚ ਚੁੱਕੇ ਹਾਂ। ਚੰਗੇ ਦੁਧਾਰੂ ਪਸ਼ੂ ਇਸ ਫਾਰਮ ਤੋਂ ਇੱਥੋਂ ਵੇਖਣ ਨੂੰ ਮਿਲਣਗੇ। ਐਂਡ ਤੱਕ ਜ਼ਰੂਰ ਬਣੇ ਰਹੋ। ਆਪਣੀ ਨਰਖ ਤੇ ਪਰਖ ਕਰਕੇ ਤਸੱਲੀ ਲੈ ਕੇ ਜਾਇਓ, ਤੁਹਾਡਾ ਫਰਜ਼ ਬਣਦਾ ਹੈ ਕਿਉਂਕਿ ਪੈਸੇ ਲਾਉਣੇ ਹੁੰਦੇ ਆ। ਸਾਡਾ ਕੰਮ ਆ ਵੀਡੀਓ ਨੂੰ ਬਣਾਉਣਾ, ਤੁਹਾਡਾ ਕੰਮ ਆ ਆ ਕੇ ਨਰਖ ਤੇ ਪਰਖ ਤਸੱਲੀ ਕਰਨਾ। ਠੀਕ ਆ ਜੀ, ਐਂਡ ਤੱਕ ਜ਼ਰੂਰ ਬਣੇ ਰਹੋ। ਧੰਨਵਾਦ ਤੁਹਾਡਾ ਸਾਰਿਆਂ ਦਾ, ਬੜਾ ਪਿਆਰ ਸਹਿਯੋਗ ਦਿੰਦੇ ਜੇ। ਦੱਬ ਕੇ ਅਗਲੇ ਬੰਨੇ ਸ਼ੇਅਰ ਕਰ ਦਿਓ ਕਿਉਂਕਿ ਹੋਰ ਵੀ ਕਿਸੇ ਗਰੀਬ ਦਾ ਮਾਤੜ ਦਾ ਕੋਈ ਫਾਇਦਾ ਹੋ ਜੇ। ਤੇ ਆਓ ਕਰੀਏ ਜਾਣਕਾਰੀ ਸਾਂਝੀ ਤੁਹਾਡੇ ਨਾਲ, ਕਰੀਏ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਵਧੀਆ, ਠੀਕ ਜੀ?
ਹਾਂਜੀ ਵਧੀਆ ਜੀ, ਵਧੀਆ, ਕੀ ਚੜ੍ਹਦੀ ਕਲਾ ਜੀ ਮਹਾਰਾਜ।
ਚੜ੍ਹਦੀ ਕਲਾ। ਪਿਛਲੇ ਡਾਤੇ ਤੋਤੇ ਨਵੇਂ ਆ ਗਏ ਹਨਾ।
ਹਾਂਜੀ ਹਾਂਜੀ, ਉੱਡ ਗਏ ਜੀ ਮਹਾਰਾਜ। ਹਾਂਜੀ ਹਾਂਜੀ, ਠੀਕ ਠਾਕ ਭਾਜੀ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਸੁਣਾਓ? ਤੇ ਐਡਰੈਸ ਕਰੀਏ ਨੋਟ।
ਪਿੰਡ ਮਾਣੇ ਮੱਲੀਆਂ ਤੇ ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ।
ਹਾਂ, ਤੇ ਤਹਿਸੀਲ ਠੀਕ ਤਰਨਤਾਰਨ ਸਾਹਿਬ ਆ ਗਏ ਹਨਾ।
ਤੇ ਹਾਂਜੀ ਹਾਂਜੀ ਹਾਂਜੀ, 9779921242।
ਮੋਬਾਈਲ ਨੰਬਰ ਕੀ ਆ ਗਿਆ? ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਮੱਝ ਬੜੀ ਭਾਜੀ, ਮੱਝ ਬੜੀ ਵੱਡੀ ਆ।
ਅੱਜ ਮੱਝ ਵੀ ਇੱਕ ਨਾਲ ਹੈ ਵੱਡੀ, ਕਿੰਨੇ ਸਰੀ ਵਾਲੀ ਆ?
1500 ਕਿਲੋ ਦੁੱਧ ਭਾਜੀ ਕੱਢ ਦੂਗੀ, ਐਵੇਂ 20 ਕਿਲੋ ਆਖੀ ਜਾਈਏ।
ਵਾਹ ਜੀ ਵਾਹ ਹਨਾ, ਵਾਹ ਜੀ ਵਾਹ।
ਬਾਕੀ ਭਾਅ ਬੜਾ ਮਿੱਠਾ ਜੋ।
ਥਾਨ ਤੇ ਮੈਂ ਨਾ ਪੂਰੀ ਆਰਡਰ ਕੁਆਲਿਟੀ।
ਥਣ ਤੇ ਮੇਰੇ ਹਿਸਾਬ ਨਾਲ ਕਿਲੋ ਦੁੱਧ ਪਾਲੂਗੀ ਥਣ ਇੱਕ ਚ, ਜਿਹੜੇ ਹਿਸਾਬ ਨਾਲ ਥਣ ਲੱਗਾ ਮੈਂ ਇਹਨੂੰ ਵੇਖੋ, ਥਣ ਲੱਗਾ ਜਿਹੜੇ ਹਿਸਾਬ ਨਾਲ ਤੇ ਭਾਂਡਾ ਲੱਗਾ ਵੇਖੋ।
ਵਾਹ ਜੀ ਵਾਹ, ਵਾਹ ਜੀ ਵਾਹ। ਠੀਕ ਆ, ਓਕੇ ਆ।
ਹਾਂਜੀ ਹਾਂਜੀ, ਸੂਆ ਉਹਨਾਂ ਦੇ ਘਰ ਨਾਲ ਤੀਜਾ ਗਿਆ, ਚੌਥਾ ਵੀ ਕਹਿ ਸਕਦੇ ਆਪਾਂ।
ਤੇ ਸੂਆ ਕਿੰਨਵਾਂ ਕੀ ਗੱਲ ਕਰੀਏ, ਮੰਨ ਸਕਦੇ ਆ ਹਨਾ।
ਹਾਂ ਮੰਨ ਸਕਦੇ ਆ, ਬਾਕੀ ਵਜਨ ਵੱਟਾ ਬੜਾ ਮੈਂ ਦਾ, ਵਜਨ ਵੱਟਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਖੋਲ ਕੇ ਤੋਰਾ ਕਰਾਈਏ ਚੈੱਕ?
ਇੱਕੋ ਮਿੰਟ ਭਾਜੀ ਕਰਾਉਣੇ
ਹਾਂ ਕਰਵਾਇਓ। ਲਓ ਜੀ ਸੱਜਣੋ, ਤੋਰਾ ਤੁਹਾਨੂੰ ਕਰਾਉਣੇ ਚੈੱਕ। ਤੇ ਮੈਂ ਵੱਡੀ ਵਜਨ ਵੱਟੇ ਵਾਲੀ ਆ ਪੂਰੀ। ਠੀਕ ਹੈ ਜੀ। ਵੀਰ ਸ਼ਮਸ਼ੇਰ ਸਿੰਘ ਕਹਿੰਦਾ ਆ ਕਿ 15 ਸੇਰੀ ਦੁੱਧ ਜਿਹੜਾ ਭਰੂਗੀ, ਮੈਂ ਵੱਡੀ ਵਜਨ ਵਾਲੀ, ਆਂਦਾ ਵੀ ਇਹਨੂੰ ਕੋਈ ਨਹੀਂ ਸੱਜਣੋ। ਵਾਹ ਜੀ ਵਾਹ।
ਉੱਪਰ ਇੱਕ ਤੇ ਮਰ ਜਾਣਾ ਦਸਦੀ ਕੁੜੀਏ।
ਵਾਹ ਜੀ ਵਾਹ। ਥਣ ਚੱਡਾ ਵੇਖੋ ਸੱਜਣੋ। ਸਮਾਂ ਨੋਟ ਕਰੀਏ ਕਿੰਨਾ ਕੁ ਰਹਿ ਗਿਆ?
7-8 ਦਿਨ ਤੇ ਲੈ ਜੂਗੀ ਆਪਦੀ।
7 ਤੋਂ 8 ਪਲੱਸ ਦਿਨ ਖੜ ਸਕਦੀ ਹਨਾ।
ਹਾਂਜੀ ਹਾਂਜੀ ਹਾਂਜੀ,
ਵਜਨ ਲੋਡ ਦੀ ਫੁੱਲ ਵੱਡੀ ਹਨਾ। ਵਾਹ ਜੀ ਵਾਹ। ਮੋੜ ਲਿਆਈਏ।
ਬਾਕੀ ਥਣ ਭਾਵੇਂ ਮੋਢੇ ਰੱਖਦੀ ਆ ਨਾ, ਟਿੱਪਣ ਬੜੀ ਪੋਲੀ, ਐ ਰੂੰ ਵਰਗੀ ਪੋਲੀ।
ਚੋਣ ਪੋਲੀ ਰੂੰ ਵਰਗੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਕੋਈ ਵੀ ਟਿੱਪ ਕੇ ਖੜੇ, ਥੱਲੀ ਕਰਕੇ ਖੜੇ ਆਪਣੀ।
ਵਾਹ ਜੀ ਵਾਹ, ਟਿੱਪਣ ਪੋਲੀ ਰੂੰ ਵਰਗੀ ਆਈ। ਦੁੱਧ ਵੀ ਇਹੋ ਜਿਹੀਆਂ ਮਈਆਂ ਹੀ ਪਾਉਂਦੀਆਂ ਹਨਾ।
ਹਾਂਜੀ ਹਾਂਜੀ, ਡੇਅਰੀ ਵਾਲੀ ਮੈਂ ਆ ਜੀ ਵੱਡੀ।
ਡੇਅਰੀ ਮਤਬਲ ਦੀ ਆ। ਹਾਂ ਸੱਜਣੋ, ਡੇਅਰੀ ਮਤਬਲ ਦੀ ਮੈਂ ਆ ਵੱਡੀ।
ਹਾਂਜੀ ਹਾਂਜੀ,
ਵਾਹ ਜੀ ਵਾਹ। ਤੇ ਗੱਲ ਭਾਅ ਦੀ ਕਰੀਏ, ਕਿੰਨੇ ਕੁ ਦੀ ਦੇ ਦਈਏ?
ਮੁੱਲ ਨਹੀਂ ਭਾਜੀ ਜ਼ਿਆਦਾ ਕਰਨਾ।
ਅੱਛਾ।
ਮੁੱਲ ਨਿੱਕਾ ਹੀ ਕਰਨਾ ਜੋ।
ਨਿੱਕਾ ਜਿਹਾ ਹੀ।
90,000 ਰੁਪਏ ਦੀ ਦੇ ਹੀ ਦੇਣੀ।
ਫਿਕਸ ਹੀ ਆ?
ਫਿਕਸ ਹੀ ਆ।
ਚੱਲ ਠੀਕ।
ਮਾਣ ਹੀ ਹੋਣਾ ਜੋ। ਉਸ ਤਰ੍ਹਾਂ ਮੰਗਣ ਨੂੰ ਭਾਵੇਂ 95 ਮੰਗ ਲਓ, ਲੱਖ ਮੰਗ ਲਓ।
ਨਹੀਂ, ਸ਼ਾਬਾਸ਼ ਏ।
ਹਾਂ।
ਅੱਜ ਤੇ
ਤੇ ਆਪਾਂ ਤੁਹਾਡੇ ਚੈਨਲ ਤੇ ਵੇਚਣੀ ਆ।
ਹਾਂ।
ਤੇ ਵੇਚ ਕੇ ਤੇ ਫੇਰ ਸੱਦਣਾ ਭਲਕ ਨੂੰ ਤੁਹਾਨੂੰ।
ਫੇਰ ਵਾਹ ਜੀ।
ਹਾਂਜੀ ਭਾਜੀ ਨੂੰ ਸੱਦੀਏ ਫੇਰ।
ਵਾਹ, ਵੇਖ ਗਈ ਆ।
ਹਾਂ।
ਨਹੀਂ, ਵੇਖ ਜਾਣੀ ਆ। ਕਰਮਾਂ ਵਾਲੀ, ਉਮਰਾਂ ਵਾਲੀ ਹੋਵੇ।
ਹਾਂਜੀ,
ਤੇ ਜਿੱਡਾ ਥਣ ਚੱਡਾ ਲੱਗਾ ਏ, ਦੁੱਧ ਇਹਨੂੰ ਆਂਦਾ ਵੀ ਕੁਛ ਨਹੀਂ ਹਨਾ। ਵਾਹ ਜੀ ਵਾਹ।
ਬਾਕੀ ਇਹ ਨਹੀਂ ਵੀ ਜਿਹੜੀ ਗੱਲ ਕਵਾਂਗੇ ਉਹ ਸਹੀ ਹੋਊਗੀ, ਗਲਤ ਗੱਲ ਨਹੀਂ ਕਵਾਂਗੇ। ਹਾਂਜੀ, ਹਾਂਜੀ।
ਤੇ ਇਹਦੀ ਗੱਲ ਕਰੀਏ, ਕਿੰਨਵਾਂ ਸੂਆ ਆ ਗਈ?
ਇਹ ਜੀ ਹੈਗੀ ਜੋ ਦੂਜਾ ਸੂਆ ਤੇ ਮੂੰਹੋਂ ਜੋ ਛੇ ਦੰਦ ਵੱਛੀ।
ਵਾਹ ਜੀ ਵਾਹ, ਇਹ ਚੰਗੀ।
ਤੇ ਇਹਦੇ ਥੱਲੇ ਦੁੱਧ ਹੋਊਗਾ 22-23 ਕਿਲੋ ਖੁੱਲਾ।
ਖੁੱਲਾ।
22 ਕਿਲੋ ਲੀਟਰ ਦਾ ਦੁੱਧ ਹੋਊਗਾ।
ਜਿਹੜਾ ਮਰਜ਼ੀ।
ਜਿਹੜਾ ਮਰਜ਼ੀ ਚੋ ਕੇ ਖੜੇ।
ਕੰਡਾ ਲੈਵੇ, ਲੀਟਰ ਲੈਵੇ, ਤਸੱਲੀ ਕਰੇ।
ਲੈ ਜੀ ਭਾਈ।
ਆ ਖੁੱਲੀਆਂ।
ਖੁੱਲੀਆਂ, ਹਾਂਜੀ।
ਛੋਟਾਂ।
ਛੋਟਾਂ ਅੱਜ ਦੇਣੀਆਂ ਹਾਂ ਨਾ ਹੀ ਆ।
ਵਾਹ ਜੀ ਵਾਹ।
ਅੱਜ ਮੁੱਲ ਨਹੀਂ ਕਰਨੇ ਭਾਜੀ।
ਤੋਰਾ ਕਰਾਈਏ ਚੈੱਕ। ਸੱਜਣੋ, ਬੜਾ ਪਿਆਰ ਕਰਦੇ ਸਾਰੇ, ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਦੱਬ ਕੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਠੀਕ ਆ?
ਬਾਕੀ ਆਪਾਂ ਉੱਥੇ ਦੋ ਮੱਝਾਂ ਪਾਈਆਂ ਭਾਜੀ, ਫੋਨ ਹੀ ਨਹੀਂ ਚੁੱਕੇ ਗਏ, ਐਵੇਂ ਕਿਉਂ ਗਲਤ ਗੱਲ ਕਰੀਏ।
ਮਾਫੀ ਚਾਹੁੰਦੇ ਉਹਨਾਂ ਤੋਂ।
ਫੋਨ ਆਇਆ ਵੀਰ ਭਰਾਵਾਂ ਦਾ ਨਾ, ਬੜਾ ਮਾਣ ਕੀਤਾ।
ਠੀਕ ਆ, ਲਓ ਜੀ ਲਓ। ਜਰਸੀ ਆ ਗਈ ਹਨਾ, ਪੰਜਾਬ ਵਾਲੀ। ਲਓ ਜੀ, ਥਣ ਭਾਂਡਾ ਬੜਾ ਵਹਿੜ ਦਾ ਸੱਜਣੋ।
ਥੋੜਾ ਜਿਹਾ ਸਾਡੇ ਆ ਥਾਂ ਕਸੂਤਾ ਜਿਹਾ।
ਹਾਂ, ਥਾਂ ਬੜਾ ਕਸੂਤਾ।
ਤੋੜੀ ਨਾ ਹੋ ਗਿਆ ਮਾੜਾ ਜਿਹਾ, ਉੱਧਰ ਕਰਦੀ ਮਾੜਾ ਜਿਹਾ।
ਤਿਲਕਣਾ ਨਾ।
ਤਿਲਕਣਾ ਜਿਹਾ ਥਾਂ ਏ। ਬਾਕੀ ਵੱਛੀ ਨੂੰ ਥਣ ਚੱਡਾ ਬੜਾ ਲੱਗਾ।
ਵਾਹ ਜੀ ਵਾਹ, ਪੂਰੀ ਮੈਂ ਨਾ ਫੱਟੇ ਲਾਈ ਬੈਠੀ ਹੈ ਨਾ।
ਹਾਂਜੀ, ਹਾਂਜੀ।
ਮੋੜ ਲਿਆਓ।
ਮੋੜ ਲੈਨੇ ਇੱਕ ਮਿੰਟ, ਮੈਂ ਤੋਰ
ਵਾਹ ਜੀ ਵਾਹ, ਵਾਹ ਜੀ ਵਾਹ। ਫੇਸ ਕੁਆਲਿਟੀ ਸੱਜਣੋ ਵੇਖੋ, ਪੂਰੀ ਸ਼ਾਨ ਵਾਲੀ ਵੱਛੀ ਆ, ਜਰਸੀ ਪੰਜਾਬ ਦੀ ਸ਼ਾਨ ਜਿਹਨੂੰ ਕਹਿ ਦਿੰਦੇ ਹਨਾ। ਇੱਕ ਹਿਮਾਚਲ ਵਾਲੀ ਹੁੰਦੀ, ਉਹ ਨਹੀਂ, ਇਹ ਪੰਜਾਬ ਵਾਲੀ ਆ। ਬਾਕੀ ਥਾਂ ਬੜਾ ਤਿਲਕਣਾ ਜਿਹਾ ਬਾਈ ਦਾ। ਲਓ ਜੀ ਬਾਈ ਸ਼ੇਰ, ਇਹ ਕਿੰਨੇ ਦੀ ਦੇ ਦਈਏ?
ਹਾਂ ਨਾ ਦਾ ਮੁੱਲ 75,000 ਦੀ ਦੇ ਦੇਣੀ ਜੀ।
ਅੱਛਾ।
ਤੇ 1000 ਮਾਣ ਕਰ ਦਾਂਗੇ।
ਵਾਹ ਜੀ ਵਾਹ, ਸਾਨੂੰ ਆਖਣ ਦੀ ਨਹੀਂ ਲੋੜ।
ਅੱਜ ਛੋਟਾਂ ਹੀ ਕਰਨੀਆਂ, ਅੱਜ ਕੋਈ ਜ਼ਿਆਦਾ ਮੁੱਲ ਨਹੀਂ ਕਰਨਾ।
ਠੀਕ ਆ। ਆਹ ਰਾਤ ਦੀ ਸੂਈ ਆ?
ਇਹ ਕੱਲ ਸੂਈ ਐ ਵਾਲੇ ਦੀ ਭਾਜੀ।
ਅੱਛਾ, ਕੱਲ ਅਹਲੇ ਦੀ। ਬੱਚਾ ਆ ਗਿਆ ਏ।
ਇਹ ਵੱਛਾ ਜੀ।
ਵੱਛਾ ਆ ਗਿਆ ਇਹਦੇ ਮਗਰ।
ਤੇ ਇਹਦੀਆਂ ਦੋ ਚਵਾਈਆਂ ਹੋ ਗਈਆਂ ਏ।
ਹਾਂ।
ਦੁੱਧ 11-12 ਕਿਲੋ ਬੌਹਲੀ ਆ।
ਬੌਹਲੀ ਆ।
ਤੇ ਬਾਕੀ ਇਹ ਆ ਵੀ ਵੱਛੀ ਥੋੜੀ ਜਿਹੀ ਘੱਟ ਸੂ ਗਈ ਸੀ।
ਉਹ ਉੱਧਰ ਬਣ ਜੂਗੀ ਨਾ।
ਤੇ ਇਹ ਆ ਵੀ ਬਣ ਹਾਂਜੀ, ਇਹ ਠੰਡੀ ਧੀਰੀ ਬੜੀ ਆ, ਕੋਈ ਵੰਗਾ ਨਹੀਂ ਪਾਉਣਾ।
ਵਾਹ ਜੀ ਵਾਹ।
ਚਵਾਈ ਬੜੀ ਲੱਗੀ ਵੱਛੀ।
ਥਣ ਵੀ ਚੰਗਾ ਹਨਾ?
ਹਾਂਜੀ, ਹਾਂਜੀ।
ਨੋਕ ਵਾਲਾ ਤੇ ਗਰਮੀ ਵਾਲੀ।
ਹਾਂਜੀ, ਇਹ ਤੇ ਭਾਵੇਂ ਮੈਂ ਨਾ ਵੀ ਜਿਹੜਾ ਡੰਗਰ ਆਪਾਂ ਜਿੰਨੇ ਵੀ ਪਾਉਣੇ ਆ ਨਾ,
ਰੰਗ ਦੋਵਾਂ ਚ ਆ ਗਈ ਹਨਾ?
ਹਾਂਜੀ।
ਆਇਰਸ਼ਾਇਰ ਚ ਵੀ ਆਉਂਦੀ ਆ।
ਆਇਰਸ਼ਾਇਰ ਚ ਵੀ ਆਉਂਦੀ।
ਤੇ ਜਰਸੀ ਚ ਵੀ ਆਉਂਦੀ।
ਜਰਸੀ ਚ ਵੀ ਆਉਂਦੀ ਆ, ਹਾਂਜੀ, ਹਾਂਜੀ।
ਜਿਹ ਚ ਮਰਜ਼ੀ ਮੰਨ ਲਿਓ। ਇਹ ਨਹੀਂ ਤੁਹਾਨੂੰ ਆਂਹਦੇ, ਆਇਰਸ਼ਾਇਰ ਚ ਵੀ ਆਉਂਦੀ ਵੱਛੀ ਤੇ ਵਾਹ ਜੀ ਵਾਹ, ਤੇ ਜਰਸੀ ਚ ਵੀ ਆਉਂਦੀ ਆ।
ਹਾਂਜੀ, ਹਾਂਜੀ।
ਥਣ ਬੜਾ ਸੋਹਣਾ, ਸਾਰੇ ਸੂਝਵਾਨ ਆ, ਜਿਹ ਚ ਮਰਜ਼ੀ ਮੰਨ ਲਿਓ।
ਬਾਕੀ ਠੰਡੀ ਧੀਰੀ ਇੱਧਰ ਵੇਖੋ, ਇੱਧਰ ਵੇਖੋ, ਇਹ ਥੋੜਾ ਵੀ ਇੱਧਰ ਭਾਵੇਂ ਬਹਿ ਜਾਓ, ਇੱਧਰ ਵੇਖੋ, ਇੱਧਰ ਲਓ ਮਾਰਾ, ਇੱਧਰ ਵੇਖੋ,
ਹਾਂ, ਅੱਛਾ ਜੀ, ਥੱਲੇ ਬਹਿ ਗਈ। ਵਾਹ ਜੀ ਵਾਹ, ਮੁਖੜਾ ਵੀ ਵਿਖਾ ਦਿਓ ਨਾਲ, ਅੱਗੋਂ ਮੁਖੜਾ ਵੀ ਵਿਖਾ ਦਿਓ।
ਵੇਖੋ।
ਵਾਹ ਜੀ ਵਾਹ, ਵਾਹ ਜੀ। ਇਹ ਤੇ ਆਪੇ ਆਂਦੀ ਹੁਣ ਚੋਈ ਜਾਓ ਰੇ, ਇੰਨੀ ਬਰਫ਼ ਲੈਣ ਦੀ। ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ ਹਾਂਜੀ, ਵੇਖੋ ਇੱਧਰ ਵੇਖੋ ਚਵਾਈ।
ਮੈਂ ਨਾ ਪੂਰੀ ਰੌਣਕ ਲਾਊ ਜਿੰਦੇ ਘਰੇ ਜਾਊ ਕਰਮਾਂ ਵਾਲੀ।
ਹਾਂਜੀ ਹਾਂਜੀ, ਬਾਕੀ ਭਾਜੀ ਮੁੱਲ ਬੜਾ ਜਾਇਜ਼ ਜੋ, ਮੁੱਲ ਤੇ ਮੈਂ ਨਾ ਵੀ ਤੋਕੜ ਵਾਲਾ ਹੀ ਆਗੇ।
ਠੀਕ ਹੈ ਜੀ, ਓਕੇ ਜੀ, ਉੱਡਣ ਵਾਲਾ ਹੀ ਲੈ ਆਓ, ਯਾਦ ਕਰੇ ਜਿਹੜਾ ਕੋਈ ਲੈ ਜੇ।
ਹਾਂਜੀ, ਤੋਕੜ ਵਾਲਾ ਮੁੱਲ ਹੀ ਆ। ਹਾਂਜੀ ਹਾਂਜੀ, ਮੈਂ ਨਾ ਯਾਦ ਹੀ ਕਰੂਗਾ।
ਇਹਦੀ ਫੇਸ ਕੁਆਲਿਟੀ ਬੜੀ ਸੋਹਣੀ, ਬਿਊਟੀ ਹੈ ਨਾ, ਬਿਲਕੁਲ ਨਿੱਕੀ ਜੀ ਬੂਥੀ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦੀ, ਬਾਕੀ ਲਿਸ਼ਕ ਬਿਸ਼ਕ ਬਹੁਤ ਜ਼ਿਆਦੀ ਆ, ਲਿਸ਼ਕ ਵਾਲੀ ਵੱਛੀ ਜਿੰਨੀ ਆ।
ਹਾਂ, ਤੇ ਥੱਲਿਓਂ ਖੁੱਲ ਜਾਊਗੀ ਬੱਚੀ ਜਿਵੇਂ ਆਂਦੇ।
ਹਾਂਜੀ ਹਾਂਜੀ, ਜਿਉਂ ਜਿਉਂ ਚਵਾਈਆਂ ਹੋਈਆਂ ਨਾ ਭਾਜੀ ਖੁੱਲ ਜੂਗੀ ਵੱਛੀ।
ਹਾਂ,
ਇਹ ਆਪਾਂ ਨਾ ਲਾਗੋਂ ਹੀ ਲਈ ਆ ਸੱਜਣਾ ਤੋਂ, ਬੰਦਿਆਂ ਤੋਂ, ਉਹਨਾਂ ਪਹਿਲੇ ਸੂਏ 15 ਕਿਲੋ ਦੁੱਧ ਚੋਇਆ ਥੱਲੇ ਉਹਦੇ।
ਅੱਛਾ, 15 ਪਲੱਸ ਪਹਿਲੇ ਸੂਬੇ ਦਾ ਰਿਕਾਰਡ ਆ, ਐਰ ਕੀ ਦੂਸਰਾ।
ਹਾਂਜੀ ਹਾਂਜੀ, ਤੇ ਆਪਾਂ ਚਲੋ ਆਨੇ 16-17 ਕਿਲੋ ਵੀ ਦੇ ਦੂਗੀ, ਜਿਹੜਾ ਭਾਅ ਆਪਾਂ ਕਰਨਾ ਹੈ ਉਸ ਹਿਸਾਬ ਨਾਲ 16-17 ਕਿਲੋ ਬੜਾ।
ਅੱਛਾ, ਕਿੰਨਾ ਕਰ ਦਈਏ ਮੁੱਲ, ਕਰੀਏ ਤਾਰੀਫ ਇਹਦੀ?
ਹਾਂ, 52,000 ਦੀ ਦੇ ਦਈਏ,
52 ਦੀ ਤੁਹਾਡੀ ਮਰਜ਼ੀ ਆ।
50,000 ਦੀ ਦੇ ਦਈਏ, ਹਜ਼ਾਰ ਛੱਡ ਦਾਂਗੇ।
ਹੋਰ ਹੋਰ ਯਾਰ ਛੱਡ ਦੇ ਸਾਡੇ ਅੱਗੇ 48 ਦੀ ਜਾਣ ਦੇ।
ਚਲੋ ਜੀ, 48,000 ਦੀ ਹੋ ਜੂਗੀ, ਬਾਕੀ ਵੱਛੀ ਬਣ ਜੂਗੀ।
ਵਾਹ ਵਾਹ, ਪਰ ਜਿੰਨੀ ਜਿੰਨੀ ਅਸੀਸ ਲਾ ਕੇ ਨਾ ਮੈਂ ਨਾ ਪੂਰੇ ਓਕੇ ਰਿਪੋਰਟ ਹਨਾ।
ਹਾਂਜੀ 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 ਹਾਂਜੀ, ਆ ਗਈ ਸਾਹੀਵਾਲ ਜੀ।
ਵਾਹ ਜੀ ਵਾਹ, ਇਹਦਾ ਲੇਵਾ ਬੜਾ ਬੰਤਰ ਹੈ, ਉਹਨਾਂ ਹੀ ਅਗਲੇ ਬੰਨੇ ਆ।
ਹਾਂਜੀ ਹਾਂਜੀ, ਉਹਨਾਂ ਹੀ ਗਾਂਹ ਨੂੰ, ਉਹਨਾਂ ਹੀ ਪਿਛਾਂ ਨੂੰ, ਤੇ ਦੁੱਧ ਹੋਊਗਾ 14-15 ਕਿਲੋ।
ਵਾਹ ਜੀ, ਚੌੜੇ ਲੇਵੇ ਵਾਲੀ ਆ ਨਾ। 14 15 ਬੱਚਾ ਜਰਸੀ।
ਹਾਂਜੀ, ਆ ਮਗਰ ਵੱਛੀ ਜੋ ਜਰਸੀ ਦੀ ਵੱਛੀ।
ਵਾਹ ਜੀ ਵਾਹ, ਆਓ ਜਰਸੀ ਕਰਾਓ ਸਾ।
ਹਾਂਜੀ ਹਾਂਜੀ, ਮਗਰ ਜਰਸੀ ਦੀ ਵੱਛੀ।
ਠੀਕ ਹੈ ਜੀ, ਖੁੱਲ ਕੇ ਤੋਰਾ ਕਰਾਈਏ ਚੈੱਕ।
ਹਾਂਜੀ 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 ਭਾਜੀ ਕਰਾ ਦਾਂ।
ਹੁਣ ਇਹਦੇ ਤੇ ਮੌਜੂਦਾ ਪੱਕਾ ਕਿੰਨਾ ਹੈ?
ਪੱਕਾ 14-15 ਕਿਲੋ ਖੁੱਲਾ ਦੁੱਧ ਹੈ ਜੀ।
14 ਤੋਂ 15 ਪਲੱਸ ਪੱਕਾ, ਤੇ ਮਗਰ ਵੱਛੀ ਸੱਜਣੋ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ। ਲਓ ਜੀ, ਵੱਡੀ ਵੱਡੀ ਪੂਰੀ, ਵਜਨ ਫੁੱਲ।
ਹਾਂਜੀ, ਵੱਡੀ ਪੂਰੀ, ਭਾਅ ਵੀ ਬੜਾ ਜਾਇਜ਼, ਭਾਅ ਜਾਇਜ਼ ਹੀ ਕਰਨਾ ਆਪਾਂ।
ਅੱਛਾ, ਤੁਹਾਡੇ ਮੋਢੇ ਤੇ ਆਉਂਦੀ ਹੈ ਨਾ, ਜਿੱਡਾ ਵੱਡਾ ਕੱਦ ਇਹਦਾ।
ਹਾਂਜੀ ਹਾਂਜੀ
ਕੱਦ ਦੇ ਹਿਸਾਬ ਨਾਲ ਤੁਹਾਡੇ ਮੋਢੇ ਤੇ ਬਿਲਕੁਲ ਆਉਂਦੀ ਆ। ਲਾਇਓ ਟੱਪ ਕੇ ਵਿਖਾਉਂਦੀ ਕਿ ਮੈਂ ਵੈੜ ਪੁਣੇ ਚ ਆ ਹਨਾ।
ਹਾਂਜੀ, ਵੈੜ ਪਾਣ ਵਿਖਾਉਂਦੀ ਆ ਜੀ।
ਹਾਂ, ਲਓ ਜੀ ਬਾਈ ਜੀ, ਇਹਦਾ ਫਿਰ ਰੇਟ ਕੀ ਕਰਤਾ?
ਇਹਦਾ ਰੇਟ ਭਾਵੇਂ 60,000 ਕਰ ਲਈਏ, ਹਾਂ ਨਾ 55,000 ਦੀ ਗਾਂ ਦੇਣੀ ਹੈ ਜੀ।
ਹਾਂ, ਹੋਰ ਛੱਡ ਦੇ, ਉੱਤੇ ਦੋ ਹੀ ਰਹਿਣ ਦੇ।
ਚੱਲ ਹਜ਼ਾਰ ਛੱਡ ਦਾਂਗੇ। ਨਹੀਂ, ਤਿੰਨ ਨਾ ਹੋ ਗਈ ਫਿਰ ਹੁਣ।
ਨਹੀਂ ਨਹੀਂ, 52 ਦੀ ਜਾਣ ਦੇ, ਜਾਣ ਦੇ, ਅੜੀਆਂ ਨਾ ਕਰ, ਜਾਣ ਦੇ, ਜਾਣ ਦੇ ਹਨਾ।
ਨਹੀਂ ਨਹੀਂ ਨਹੀਂ, ਨਾ ਕਰੋ। ਚਲੋ ਕੋਈ ਨਹੀਂ, ਜਦੋਂ ਕਹਿ ਤੇ ਕਹਿ ਤਾ।
ਸੋਹਣੀ ਕਰਮ ਵਾਲੀ ਜਿੰਦੀ ਰਵੇ।
ਹਾਂਜੀ ਹਾਂਜੀ,
ਤੇ ਇਹਦੀ ਕੀ ਡਿਟੇਲ ਆ, ਕਾਲੀ ਦੀ ਗੱਲ ਕਰੀ ਜਿਹੜੀ ਹੈ।
ਇਹ ਭਾਜੀ ਮਹੀਨੇ ਦੀ ਸੂਈ, ਆਪਾਂ ਘਰੇ ਰੱਖੀ ਗਾਂ, ਆਪਣੀ ਵਿਚਾਰ ਬਣ ਗਈ ਵੀ ਵੇਚ ਲਈਏ, ਮਾਲ ਜ਼ਿਆਦਾ ਆਉਂਦਾ, ਥਾਂ ਥੋੜਾ, ਤੁਹਾਡੇ ਸਾਹਮਣੇ ਵੇਖੋ ਭਰਿਆ ਪਿਆ ਏ।
ਅੱਛਾ। ਵੇ ਹਾਂ
ਤੇ ਇਹ ਕਰਕੇ ਸਲਾਹ ਬਣ ਗਈ ਆ।
ਹਾਂ,
ਤੇ ਦੁੱਧ ਇਹਦੇ ਥੱਲੇ 16 ਕਿਲੋ 17 ਹੋਊਗਾ ਠੰਡਾ।
ਚੋਣ ਓਕੇ ਨਾ?
ਚੋਣ ਰੂੰ ਵਰਗੀ ਪੋਲੀ ਹੋਊਗੀ, ਕੋਈ ਭੂਰ ਛੱਟਾ ਨਹੀਂ।
ਅੱਛਾ,
ਜੀ ਕਰਦਾ ਭਾੜਾ ਪਾ ਲਓ, ਜੀ ਕਰਦਾ ਵੰਗਾ ਨਹੀਂ ਪਾਉਣਾ। ਠੰਡੀ ਧੀਰੀ ਆਵੇ ਦੇਖੋ।
ਓਕੇ ਆ ਹਨਾ, ਠੀਕ ਆ। ਤੋਰਾ ਕਰਾਈਏ ਚੈੱਕ ਕਰਮਾਂ ਦਾ।
ਹਾਂਜੀ
ਸੂਆ ਦੂਜਾ।
ਹਾਂਜੀ, ਸੂਆ ਦੂਜਾ ਤੇ ਭਾਅ ਬਹੁਤਾ ਹੀ ਜਾਇਜ਼।
ਲਓ ਜੀ ਦੁੱਧ। ਅੱਛਾ, ਬਿਲਕੁਲ ਛੋਟਾ ਜਿਹਾ।
ਹਾਂ ਹਾਂ, ਛੋਟਾ ਜਿਹਾ ਹੀ ਕਰਨਾ ਭਾਅ ਭਾਜੀ, ਦੇਣ ਲੈਣ ਵਾਲਾ ਭਾਅ ਕਰਨਾ, ਦੇਣ ਲੈਣ ਵਾਲਾ ਜਿਹੜਾ ਜਿਹੜਾ ਦੇ ਹੀ ਦੇਣਾ ਹੈ।
ਅੱਛਾ ਜੀ, ਅੱਛਾ।
ਹਾਂਜੀ ਹਾਂਜੀ
ਲਓ ਜੀ ਸੱਜਣੋ, ਥਣ ਥੁਣ ਬੜਾ ਵਹਿੜ ਦਾ ਸੋਹਣਾ ਹੈ, ਕਾਲੀ ਜਰਸੀ ਆ ਗਈ ਆ। ਵਾਹ ਜੀ ਵਾਹ, ਥਣ ਬੜਾ ਸੋਹਣਾ, ਵਾਕਈ ਕਮਾਲ ਦਾ ਲੱਗਾ। ਤੇ 16 ਕਿਲੋ, 16 17 ਕਿਲੋ ਠੰਡਾ ਦੁੱਧ ਆ ਵੈੜ ਕੋਲ, ਕੱਦ ਪੂਰਾ ਇਹਦਾ ਵੀ।
ਹਾਂਜੀ, 16 17 ਕਿਲੋ ਗੁੜ ਠੰਡਾ ਦੁੱਧ ਆ ਜੀ। ਹਾਂਜੀ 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 ਹਾਂਜੀ।
ਲੈ।
ਬਾਕੀ ਆਪਾਂ ਤੁਹਾਨੂੰ ਪਤਾ ਬੱਚਾ ਲਾ ਕੇ ਵੇਚਣੀ ਨਹੀਂ, ਵੇਚਣੀ ਇਸ ਤਰ੍ਹਾਂ ਜੇ ਵਿਕ ਜੂ ਵਿਕ ਜੂ, ਨਾ ਵਿਕ ਜੂ ਨਾ ਸਹੀ।
ਹਾਂ, ਇਹ ਵੀ ਗੱਲ ਸਚਾਈ ਸੱਚ ਆ, ਧੋਖਾ ਧਾੜੀ ਨਹੀਂ ਕਰਨਾ।
ਹਾਂਜੀ ਹਾਂਜੀ, ਨਹੀਂ ਕਰਨਾ ਭਾਜੀ। ਤੁਹਾਨੂੰ ਫੇਰ ਸੱਦਣਾ ਭਲਕੇ ਪਰਸੋਂ ਲਾਮਾ ਦਵੇ ਕੋਈ ਵੀਰ।
ਲਾਮਾ ਨਹੀਂ ਲੈਣਾ, ਸਾਫ ਸੁਥਰਾ ਕੰਮ ਕਰੋ।
ਹਾਂ ਹਾਂ,
ਤੇ ਇਹਦੀ ਕੀਮਤ ਕਿੰਨੀ ਕਰ ਦਈਏ?
ਮੁੱਲ 45,000 ਦੇ ਦਈਏ ਭਾਜੀ।
ਨਹੀਂ, ਖੀਰਲਾ ਪੇਜ ਦਾ ਦਈਏ ਤੋਤੇ,
ਹਾਂ, 40,000 ਦੀ ਦੇ ਦਈਏ।
ਹੋਰ ਕਰ ਦਈਏ, ਹੋਰ ਯਾਰ ਛੱਡ ਦਈਏ।
ਚੱਲ ਯਾਰ ਛੱਡ ਦਈਏ ਹੁਣ। 16 ਕਿਲੋ ਵਾਲੀ ਉਤਰਾ ਆਉਣੀ ਨਹੀਂ 40,000 ਦੀ ਸ਼ਾਹ।
ਨਹੀਂ ਹੋਣੀ, 38 ਦੀ ਕਰ ਦਈਏ ਐਂਡ ਹੈ।
ਹਾਂ, ਫਿਰ ਛੋੜ ਹੀ ਹੋਣੀ ਓ, ਛੋੜ ਹੀ।
ਠੀਕ ਆ,
ਹਾਂਜੀ, ਤੇ ਬਾਕੀ ਆਉਣੀ ਨਹੀਂ ਬਾਹਰੋਂ ਇੰਨੇ ਦੁੱਧ ਵਾਲੀ 38,000 ਦੀ ਦੇਣੀ ਨਹੀਂ ਆਪਾਂ ਨੂੰ ਕਿਸੇ ਨੇ।
ਨਹੀਂ ਦੇਣੀ ਕਿਸੇ ਨੇ, ਨਹੀਂ ਦੇਣੀ ਸੱਜਣੋ।
ਹਾਂਜੀ ਹਾਂਜੀ,
38,000 ਦੀ ਜੈਸ ਨੋ ਕਰਤੀ ਆ।
ਬਾਕੀ ਠੰਡੀ ਧੀਰੀ ਆ, ਬਾਕੀ ਥਣ 'ਚ ਕੋਈ ਭੂਰ ਛੱਟਾ ਕੋਈ ਰਕਮ ਦੀ ਕੋਈ ਗੱਲ ਨਹੀਂ ਹੈਗੀ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਆਹ ਪਸ਼ੂ ਆ, ਪਿੰਡ ਮਾਣੇ ਮੱਲੀਆਂ ਪਹੁੰਚ ਕੇ ਨਰਕ ਪਰਖ ਕਰਕੇ ਮੇਲਾ ਲੁੱਟ ਲਓ। ਤੇ ਅਗਲੀ ਵੀਡੀਓ ਦੇ ਨਾਲ ਮਿਲਦੇ ਆ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।